ਸਾਡਾ ਇਹ ਪਵਿੱਤਰ ਸ਼ਹਿਰ ਹੈ ਅੰਮ੍ਰਿਤਸਰ ਸ਼ਹਿਰ, ਇਹਨੂੰ ਅਸੀਂ ਹਰ ਪੱਖੋਂ ਜਿਹੜਾ ਹੈਗਾ ਪਵਿੱਤਰ ਔਰ ਬਿਊਟੀਫੁਲ ਔਰ ਸਾਫ਼ ਸੁਥਰਾ ਬਣਾਉਣਾ ਹੈ। ਕਾਰਪੋਰੇਸ਼ਨ ਹੈ, ਮੈਂ ਆਮ ਆਦਮੀ ਪਾਰਟੀ ਹੈ, ਬਿਲਕੁਲ ਸਖਤ ਨਿਰਦੇਸ਼ ਵੀ ਨੇ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਆਪਣੇ ਸ਼ਹਿਰ ਨੂੰ, ਜਿਵੇਂ ਤੁਸੀਂ ਵੇਖਿਆ ਕਿ ਸਵੱਛ ਭਾਰਤ ਸਰਵੇਖਣ ਦੇ ਵਿੱਚ 34 ਨੰਬਰ ਤੋਂ 30 ਨੰਬਰ ਤੇ ਲਿਆਂਦਾ ਹੈ। ਔਰ ਇਹ ਸਾਡਾ ਧਈਆ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਕਾਰਪੋਰੇਸ਼ਨ ਦਾ, ਆਮ ਆਦਮੀ ਪਾਰਟੀ ਦਾ, ਅਸੀਂ ਇਸ ਪਵਿੱਤਰ ਸ਼ਹਿਰ ਨੂੰ ਅਗਲੇ ਸਾਲ ਸਰਵੱਛ ਜਿਹੜਾ ਸਰਵੇਖਣ ਹੋਣਾ ਉਹਦੇ ਵਿੱਚ ਪਹਿਲਿਆਂ 2, 4, 5 ਨੰਬਰਾਂ ਦੇ ਵਿੱਚ ਲੈ ਕੇ ਆਉਣਾ। ਤਹਿਤ ਹੀ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਭਗਤਾਂ ਵਾਲਾ ਡੰਪ ਸੀ, ਜਿੱਥੇ ਲੱਖਾਂ ਟਨ ਜਿਹੜਾ ਕੂੜੇ ਦੇ ਡੰਪ ਪਹਾੜ ਬਣੇ ਸੀ, ਉਹ ਵੀ ਅਸੀਂ ਚੁਕਵਾਉਣ ਲਈ ਜਿਹੜਾ ਟੈਂਡਰ ਲਗਾਤਾ, ਉਹ ਮਸ਼ੀਨਰੀ 2, 4, 10 ਦਿਨਾਂ 'ਚ ਲੱਗ ਜਾਣੀ ਹੈ।
ਨੂੰ ਸਮਾਰਟ ਸਿਟੀ ਬਣਾਉਣ ਵਾਸਤੇ ਪ੍ਰਸ਼ਾਸਨ ਵੱਲੋਂ ਵੱਖ-ਵੱਖ ਪ੍ਰਯਾਸ ਕੀਤੇ ਜਾ ਰਹੇ ਨੇ। ਪ੍ਰਯਾਸ ਜੋ ਹੈ ਸ਼ੁਰੂ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਪਹਿਲਾਂ ਵੀ ਕਈ ਵਾਰ ਕਾਗਜ਼ਾਂ ਦੇ ਵਿੱਚ ਗੁਰੂ ਨਗਰੀ ਨੂੰ ਸਮਾਰਟ ਸਿਟੀ ਬਣਾਉਣ ਦੇ ਵਿੱਚ ਜੋ ਹਰ ਵਾਰ ਟੈਂਡਰ ਜਿਹੜੇ ਆ ਲਗਾਏ ਜਾਂਦੇ ਸਨ, ਪਾਸ ਕੀਤੇ ਜਾਂਦੇ ਸਨ, ਲੇਕਿਨ ਇਸ ਵਾਰ ਦੱਸ ਦਈਏ ਕਿ ਜਿੱਥੇ ਕਿ ਪ੍ਰਸ਼ਾਸਨ ਜਿੱਥੇ ਪਹਿਲ ਕਦਮੀ ਕਰ ਰਿਹਾ, ਉਹਨਾਂ ਦੇ ਨਾਲ ਹੀ ਸਰਕਾਰ ਵੱਲੋਂ ਵੱਡਾ ਪ੍ਰਯਾਸ ਕੀਤਾ ਜਾ ਰਿਹਾ। ਜਿਹੜੇ ਗੁਰੂ ਨਗਰੀ ਦੇ ਮੇਅਰ ਸਾਹਿਬ ਹੈਗੇ ਨੇ, ਉਹ ਵਿਸ਼ੇਸ਼ ਤੌਰ ਦੇ ਉੱਤੇ ਮੌਕੇ ਦੇ ਉੱਤੇ ਪਹੁੰਚ ਕੇ ਉਹਨਾਂ ਵੱਲੋਂ ਹੁਣ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਗਾਈਡ ਵੀ ਕੀਤਾ ਜਾਏਗਾ ਕਿ ਇਸ ਜਗ੍ਹਾ ਦੇ ਉੱਤੋਂ ਐਂਟਰੈਂਸ ਜਿਹੜੀ ਆ ਸੁਧਾਰਨੀ ਹੈ, ਕਿਸ ਤਰ੍ਹਾਂ ਸੁਧਾਰਨੀ ਹੈ। ਨਾਲ ਦੀ ਨਾਲ ਦੱਸ ਦਈਏ ਕਿ ਜਿਹੜੇ ਬਾਬਾ ਭੂਰੀ ਵਾਲੇ ਹੈਗੇ ਨੇ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਤਾਂ ਉਹਨਾਂ ਵੱਲੋਂ ਵੀ ਜਿਹੜਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਿਹੜਾ ਸਹਿਯੋਗ ਕੀਤਾ ਜਾ ਰਿਹਾ, ਉਹਨਾਂ ਵੱਲੋਂ ਵੀ ਜਿਹੜੇ ਉਹਨਾਂ ਦੇ ਸੇਵਾਦਾਰ ਦੇ ਨਾਲ ਉਹਨਾਂ ਵੱਲੋਂ ਵੀ ਗੁਰੂ ਨਗਰੀ ਦੇ ਕਾਰਪੋਰੇਸ਼ਨ ਦੇ ਨਾਲ ਰਲ ਕੇ ਜਿਹੜਾ ਸੁੰਦਰੀਕਰਨ ਹੈ ਗੁਰੂ ਨਗਰੀ ਦਾ, ਉਹ ਕੀਤਾ ਜਾਏਗਾ। ਤਾਂ ਦੱਸ ਦਈਏ ਕਿ ਕੱਲ ਜਿਹੜਾ ਇਸ ਦਾ ਪਹਿਲਾ ਦਿਨ ਸੀਗਾ, ਤਾਂ ਅੱਜ ਦੂਸਰਾ ਦਿਨ, ਜਿੱਥੇ ਕਿ ਦੇਖ ਸਕਦੇ ਹੋ ਕਿ ਜੋ ਗੁਰੂ ਨਗਰੀ ਦੇ ਮੇਅਰ ਸਾਹਿਬ ਹੈਗੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਗੁਰੂ ਨਗਰੀ ਦੇ ਜਿਹੜੇ ਮੇਅਰ ਸਾਹਿਬ ਨੇ ਉਹਨਾਂ ਦੇ ਨਾਲ ਰਲ ਕੇ ਜੋ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਨੇ, ਬਾਬਾ ਜੀ, ਉਹਨਾਂ ਵੱਲੋਂ ਇਹ ਜਿਹੜਾ ਮੇਨ ਉਪਰਾਲਾ ਕੀਤਾ ਜਾਣਾ। ਤਾਂ ਜੋ ਮੇਅਰ ਸਾਹਿਬ ਨੇ ਉਹ ਇੱਥੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ। ਤਾਂ ਮੇਅਰ ਸਾਹਿਬ, ਕਾਫੀ ਨੇਕ ਉਪਰਾਲਾ ਜਿਹੜਾ ਹੁਣ ਕੀਤਾ ਜਾ ਰਿਹਾ ਕਿ ਗੁਰੂ ਨਗਰੀ ਨੂੰ ਸਮਾਰਟ ਸਿਟੀ ਬਣਾਉਣ ਦੇ ਵਿੱਚ ਕਾਫੀ ਵੱਡਾ ਪ੍ਰਯੋਗ ਜਾਂ ਕਹਿ ਲਈਏ ਸਰਕਾਰ ਵੱਲੋਂ ਪ੍ਰਬੰਧ ਕੀਤੇ ਜਾ ਰਹੇ। ਤੁਸੀਂ ਇੱਥੇ ਆਏ ਹੋ, ਕਿਵੇਂ ਵੇਖਦੇ ਹੋ?
ਦੇਖੋ, ਸਾਡਾ ਇਹ ਪਵਿੱਤਰ ਸ਼ਹਿਰ ਹੈ ਅੰਮ੍ਰਿਤਸਰ ਸ਼ਹਿਰ, ਇਹਨੂੰ ਅਸੀਂ ਹਰ ਪੱਖੋਂ ਜਿਹੜਾ ਹੈਗਾ ਪਵਿੱਤਰ ਔਰ ਬਿਊਟੀਫੁਲ ਔਰ ਸਾਫ਼ ਸੁਥਰਾ ਬਣਾਉਣਾ ਹੈ। ਔਰ ਸਾਡੀ ਜਿਹੜੀ ਕਾਰਪੋਰੇਸ਼ਨ ਹੈ, ਮੈਂ ਆਮ ਆਦਮੀ ਪਾਰਟੀ ਹੈ, ਬਿਲਕੁਲ ਸਖਤ ਨਿਰਦੇਸ਼ ਵੀ ਨੇ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਆਪਣੇ ਸ਼ਹਿਰ ਨੂੰ, ਜਿਵੇਂ ਤੁਸੀਂ ਵੇਖਿਆ ਕਿ ਸਵੱਛ ਭਾਰਤ ਸਰਵੇਖਣ ਦੇ ਵਿੱਚ 34 ਨੰਬਰ ਤੋਂ 30 ਨੰਬਰ ਤੇ ਲਿਆਂਦਾ ਹੈ। ਔਰ ਇਹ ਸਾਡਾ ਧਈਆ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਕਾਰਪੋਰੇਸ਼ਨ ਦਾ, ਆਮ ਆਦਮੀ ਪਾਰਟੀ ਦਾ, ਅਸੀਂ ਇਸ ਪਵਿੱਤਰ ਸ਼ਹਿਰ ਨੂੰ ਅਗਲੇ ਸਾਲ ਸਰਬੱਤ ਜਿਹੜਾ ਸਰਵੇਖਣ ਹੋਣਾ ਉਹਦੇ ਵਿੱਚ ਪਹਿਲਿਆਂ 2, 4, 5 ਨੰਬਰਾਂ ਦੇ ਵਿੱਚ ਲੈ ਕੇ ਆਉਣਾ ਜੀ।
ਮੇਅਰ ਸਾਹਿਬ, ਲੱਖਾਂ ਦੀ ਤਾਦਾਦ ਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ, ਤਾਂ ਖਾਸ ਕਰਕੇ ਐਂਟਰੈਂਸ ਦੀ ਗੱਲ ਕਰੀਏ, ਗੋਲਡਨ ਗੇਟ ਦੀ ਗੱਲ ਕਰੀਏ, ਤਾਂ ਦੇਸ਼ ਨਹੀਂ ਵਿਦੇਸ਼ਾਂ ਤੱਕ ਜਿਹੜਾ ਗੋਲਡਨ ਗੇਟ ਕਾਫੀ ਫੇਮਸ ਹੋ ਚੁੱਕਿਆ ਹੈ, ਕਿਉਂਕਿ ਸੰਗਤ ਵੀ ਆਉਂਦੀ ਹੈ, ਤਾਂ ਇੱਥੋਂ ਦੀ ਲੈ ਕੇ ਗੁਰੂ ਘਰ ਤੱਕ ਜਿਹੜੀ ਖਾਸ ਤੌਰ ਤੇ ਮੁਹਿੰਮ ਚਲਾਈ ਜਾਏਗੀ?
ਨਹੀਂ, ਇਹ ਇੱਥੋਂ ਸਭ ਤੋਂ ਪ੍ਰਾਇਰਟੀ ਇੱਥੋਂ ਸ਼ੁਰੂ ਕੀਤੀ ਹੈ। ਬਾਬਾ ਭੂਰੀ ਵਾਲਿਆਂ ਦੇ ਸਹਿਯੋਗ ਵੀ ਹੈ ਨਾਲ ਸਾਰੇ ਪਬਲਿਕ ਦਾ, ਸਾਡੇ ਕਮਿਸ਼ਨਰ ਸਾਹਿਬ ਵੀ ਖਲੋਤੇ। ਕਾਰਪੋਰੇਸ਼ਨ ਸਟਾਰਟਿੰਗ ਇੱਥੋਂ ਕੀਤੀ ਹੈ, ਲੇਕਿਨ ਸਾਰੇ ਸ਼ਹਿਰ ਦੇ ਵਿੱਚ ਹੀ ਜਿਹੜਾ ਸਾਫ਼ ਸਫਾਈ ਦਾ ਪ੍ਰਬੰਧ ਜਿਹੜੇ ਪੂਰੇ ਮੁਕੰਮਲ ਕੀਤੇ ਜਾਣਗੇ। ਇਸੇ ਤਹਿਤ ਹੀ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਭਗਤਾਂ ਵਾਲਾ ਡੰਪ ਸੀ, ਜਿੱਥੇ ਲੱਖਾਂ ਟਨ ਜਿਹੜਾ ਕੂੜੇ ਦੇ ਡੰਪ ਪਹਾੜ ਬਣੇ ਸੀ, ਉਹ ਵੀ ਅਸੀਂ ਚੁਕਵਾਉਣ ਲਈ ਜਿਹੜਾ ਟੈਂਡਰ ਲਗਾਤਾ, ਉਹ ਮਸ਼ੀਨਰੀ 2, 4, 10 ਦਿਨਾਂ 'ਚ ਲੱਗ ਜਾਣੀ ਹੈ। ਅਸੀਂ ਆਪਣੇ ਅੰਮ੍ਰਿਤਸਰ ਪਵਿੱਤਰ ਸ਼ਹਿਰ ਨੂੰ ਹਰ ਪੱਖੋਂ ਪਵਿੱਤਰ ਔਰ ਸਾਫ਼ ਸੁਥਰਾ ਔਰ ਖੂਬਸੂਰਤ ਬਣਾਉਣਾ ਜੀ ਇਹਨੂੰ।
ਖਾਸ ਮੁਲਾਜ਼ਮਾਂ ਦੀ ਡਿਊਟੀ ਵੀ ਲਗਾਈ ਗਈ ਹੈ ਇਸ ਕੰਮ ਨੂੰ ਲੈ ਕੇ?
ਸਾਡੇ ਕੋਲ ਮੁਲਾਜ਼ਮ ਬਹੁਤ ਹੈ ਜੀ। ਮੁਲਾਜ਼ਮਾਂ ਦੀ ਡਿਊਟੀ ਹਰ ਜਗ੍ਹਾ ਤੇ ਜਿਹੜੀ ਹੈ ਲੱਗੀ ਹੈ, ਜਿੱਥੇ ਜਿੱਥੇ ਲੋੜ ਹੁੰਦੀ ਹੈ ਉੱਥੇ ਅਸੀਂ ਇਹ ਡਿਊਟੀ ਜਿਹੜੀ ਹੈ ਲਗਾਈ।
ਸੰਗਤ ਨੂੰ ਕੀ ਖੁਸ਼ਖਬਰੀ ਮਿਲੇਗੀ 2026 ਦੇ ਵਿੱਚ, ਜਦੋਂ ਆਉਣ ਵਾਲੇ ਸਮੇਂ 'ਚ ਕਿ ਗੁਰੂ ਨਗਰੀ ਜਿਹੜਾ ਹੈ ਖਾਸ ਤੌਰ ਤੇ ਕਿੱਦਾਂ ਦੀ ਜਿਹੜੀ ਹੈ ਦਿੱਖ ਮਿਲੇਗੀ?
ਦੇਖੋ, ਅਸੀਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਵੇਖੋ, ਜਿਹੜਾ ਸਰਕਾਰਾਂ ਦਾ ਕੰਮ ਹੁੰਦਾ ਉਹ 25, 30, 35% ਇਨਫਰਾਸਟ੍ਰਕਚਰ ਮੁਹੱਈਆ ਕਰਨਾ, ਕਿਸੇ ਮੁਹਿੰਮ ਨੂੰ ਤੋਰਨਾ, ਔਰ ਉਦੋਂ ਤੱਕ ਉਹ ਸਫਲ ਨਹੀਂ ਹੁੰਦੀ ਜਿੰਨੀ ਦੇਰ ਤੱਕ ਪਬਲਿਕ ਉਹਦਾ ਸਾਥ ਨਾ ਦੇ। ਸੋ ਅੱਜ ਦੀ ਇਸ ਮੁਹਿੰਮ ਦੇ ਵਿੱਚ ਵੀ ਸਾਡੇ ਨਾਲ ਫੋਕਲ ਪੁਆਇੰਟ ਇੰਡਸਟਰੀਅਲ ਜਿਹੜੇ ਨੇ, ਸਾਰੀ ਐਸੋਸੀਏਸ਼ਨ ਵੀ ਆਈ ਹੈ, ਸਾਰੇ ਉਹਨਾਂ ਦੇ ਪਦ ਅਧਿਕਾਰੀ ਖੋਸਾ ਸਾਹਿਬ ਨੇ, ਰੰਜਨ ਜੀ ਨੇ, ਸਾਰੇ ਹੀ ਆਏ ਦੇ ਨੇ। ਸੋ ਸਾਡੇ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ ਸਾਹਿਬ, ਸਾਡੇ ਸਾਰੇ ਅਫਸਰ, ਅਸੀਂ ਆਪਣੇ ਸ਼ਹਿਰ ਨੂੰ ਬਿਲਕੁਲ ਖੂਬਸੂਰਤ ਬਣਾਉਣਾ ਔਰ ਲੋਕਾਂ ਦੇ ਸਹਿਯੋਗ ਦੇ ਨਾਲ।
ਜੀ, ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਮੇਅਰ ਸਾਹਿਬਾਨ ਇੱਥੇ ਪਹੁੰਚ ਚੁੱਕੇ ਨੇ ਤਾਂ ਉਹਨਾਂ ਵੱਲੋਂ ਜਿਹੜੀ ਇੱਕ ਮੀਟਿੰਗ ਵੀ ਇੱਥੇ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਜਿਹੜੇ ਅਧਿਕਾਰੀ ਨੇ ਕਾਰਪੋਰੇਸ਼ਨ ਦੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਮੌਕੇ ਦੇ ਉੱਤੇ ਕੀ ਕਹਿਣਾ, ਕਿਉਂਕਿ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਸਰ, ਅੱਜ ਇੱਕ ਬਹੁਤ ਹੀ ਨੇਕ ਉਪਰਾਲਾ ਇੱਥੇ ਕੀਤਾ ਗਿਆ, ਸ਼ੁਰੂ ਕੀਤਾ ਗਿਆ। ਕੱਲ ਪਹਿਲਾ ਦਿਨ ਸੀ, ਇਹ ਦੂਜਾ ਦਿਨ ਹੈ, ਤਾਂ ਤੁਸੀਂ ਕਿਵੇਂ ਵੇਖਦੇ ਹੋ, ਮੁਲਾਜ਼ਮਾਂ ਨੂੰ ਕਿਸ ਤਰ੍ਹਾਂ ਗਾਈਡ ਕਰ ਰਹੇ ਹੋ?
ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਪਹਿਲੇ ਦਿਨ ਤੋਂ ਬਾਅਦ ਹੀ ਅੱਜ ਸਾਨੂੰ ਜਿਹੜੀ ਮੋਹਾਲੀ ਆਪਣਾ Amritsar Focal Point Industries Association ਹੈਗੀ ਹੈ, ਉਹਨਾਂ ਨੇ ਸਾਨੂੰ ਹੁੰਗਾਰਾ ਭਰਿਆ ਹੈ। ਉਹ ਅੱਜ ਸਾਡੇ ਨਾਲ ਜੁਆਇਨ ਕੀਤਾ ਉਹਨਾਂ ਨੇ, ਜੋ ਕਿ ਇੱਕ ਬਹੁਤ ਵੱਡੀ ਗੱਲ ਹੈ। ਸੋ ਉਹਨਾਂ ਨੇ ਅੱਜ ਦੀਆਂ ਰਿਫਰੈਸ਼ਮੈਂਟਸ ਤੇ ਹੋਰ ਕੁਝ ਐਕਟੀਵਿਟੀਜ਼ ਵੀ ਸਾਫ਼ ਸਫਾਈ ਦੀਆਂ, ਕਲੀਨਲੀਨੈਸ ਦੀਆਂ, ਇੱਧਰਲੀ ਸਾਈਡ ਦੀਆਂ ਸਾਰੀਆਂ ਵਾਈਡਨਿੰਗ ਸਾਰੀ ਉਹ ਟੇਕ ਓਵਰ ਕਰਨ ਲਈ ਆਪ ਹੀ ਵੋਲੰਟੀਅਰ ਕੀਤਾ ਹੈ। So we are very happy. So ਅਸੀਂ ਇਹ ਰਿਕੁਐਸਟ ਕਰਦੇ ਹਾਂ ਕਿ ਜਿਵੇਂ ਇਹ ਅੱਜ ਅੱਗੇ ਆਏ ਨੇ, ਸ਼ਹਿਰ ਦੇ ਸਭ ਤੋਂ ਜਿਹੜੇ ਇੰਪੋਰਟੈਂਟ ਖਾਸ ਆਲਾ ਬੰਦੇ ਨੇ, ਉਵੇਂ ਹੀ ਮੈਂ ਚਾਹੂੰਗਾ ਕਿ ਹਰ ਸ਼ਹਿਰੀ ਸਾਡੇ ਨਾਲ ਰਲੇ ਤੇ ਹਰ ਰੋਜ਼ ਸਾਨੂੰ ਇਹਦੇ ਵਿੱਚ ਸਪੋਰਟ ਕਰੇ ਤਾਂ ਕਿ ਇਹ ਇੱਕ ਮਾਸ ਕਮਿਊਨਿਟੀ ਮੂਵਮੈਂਟ ਬਣ ਸਕੇ। ਬਸ ਆਹੀ ਮਕਸਦ ਹੈ ਸਾਡਾ।
ਤਾਂ ਸਰ, ਹਰਿਆਲੀ ਨੂੰ ਲੈ ਕੇ ਖਾਸ ਤੌਰ ਤੇ ਕੀ ਨਵੇਂ ਪ੍ਰਯਾਸ ਕੀਤੇ ਜਾਣਗੇ, ਕਿਉਂਕਿ ਗ੍ਰੀਨਰੀ ਨੂੰ ਲੈ ਕੇ ਅਕਸਰ ਸਰਕਾਰ ਵੀ ਜਿਹੜੀ ਆ ਕਈ ਮੈਸੇਜ ਦਿੰਦੀ ਆ, ਤਾਂ ਪ੍ਰਸ਼ਾਸਨ ਵੱਲੋਂ ਵੀ ਕਈ ਕੰਮ ਕੀਤੇ ਜਾਂਦੇ ਆ, ਤਾਂ ਹੁਣ ਅੱਗੋਂ ਕੀ ਜਿਹੜਾ ਵੱਧ ਚੜ੍ਹ ਕੇ ਜਿਹੜਾ ਹਰਿਆਲੀ ਨੂੰ ਵਧਾਉਣ ਵਾਸਤੇ ਹੋਰ ਕੀ ਕੀਤਾ ਜਾਏਗਾ?
ਅਸੀਂ ਵਰਧਮਾਨ ਨਾਲ ਟਾਈ ਅਪ ਕਰਕੇ ਦੋ ਉਹ ਬਣਾਏ ਨੇ ਮੀਆਵਾਕੀ ਫੋਰੈਸਟ ਜਿਹੜੇ ਨੇ, ਸੋ ਉਹ ਇੱਕ ਬਹੁਤ ਵੱਡਾ ਸਟੈਪ ਹੈ ਸਾਡਾ। ਉਸ ਤੋਂ ਇਲਾਵਾ ਜਿੰਨੇ ਇੱਥੇ ਪਲਾਂਟਰਸ ਬਹੁਤ ਸਾਲ ਪਹਿਲਾਂ ਬਣੇ ਸੀ, ਉਹਨਾਂ ਸਾਰਿਆਂ ਨੂੰ ਅਸੀਂ ਰਿਵਾਈਵ ਕਰਕੇ ਉਹਦੇ 'ਚ ਗ੍ਰੀਨ ਬੈਲਟ ਜਿਹੜੀ ਹੈ ਉਹ ਦੁਬਾਰਾ ਸ਼ੁਰੂ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਜਿਹੜੀ ਬਾਕੀ ਮੇਨਟੇਨੈਂਸ, ਵਾਟਰਿੰਗ, ਉਹਨਾਂ ਸਾਰਿਆਂ ਦੀ ਗ੍ਰੀਨ ਏਰੀਆਜ਼ ਨੂੰ ਵਧਾਉਣਾ, ਉਹ ਸਾਡਾ ਮੇਨ ਫੋਕਸ ਇਸ ਸਾਲ ਰਹੇਗਾ।
ਤਾਂ ਸਰ, ਇੱਥੋਂ ਦੀ golden temple ਤੱਕ ਸਾਰਾ ਰਸਤਾ ਠੀਕ ਕੀਤਾ ਜਾਏਗਾ ਜਾਂ ਪੂਰੇ ਸ਼ਹਿਰ ਦਾ ਰਸਤਾ, ਜਿੰਨੇ ਵੀ ਰਸਤੇ ਹੈਗੇ, ਸਾਰੇ ਸੈੱਟ ਕੀਤੇ?
ਸਰ, ਇਹ ਨਾ ਇੱਕ ਅਸੀਂ ਐਗਜ਼ਾਮਪਲ ਸੈੱਟ ਕੀਤੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਯੂਜ਼ ਕਰਕੇ ਸ਼ਹਿਰ ਵਾਸੀ ਜਿਹੜੇ ਆਪਣਾ ਸਾਰਾ ਸ਼ਹਿਰ ਸਾਫ਼ ਕਰਨ। ਇਹ ਸਿਰਫ ਇੱਕ ਐਗਜ਼ਾਮਪਲ ਹੈ, ਇਹ ਕੋਈ ਅਲਟੀਮੇਟ ਸਾਡਾ ਟਾਰਗੇਟ ਨਹੀਂ ਹੈ। ਇਹ ਇੱਕ ਆਪਾਂ ਸ਼ੁਰੂ ਕੀਤਾ ਮੂਵਮੈਂਟ, ਸਟਾਰਟਿੰਗ ਹੈ ਉਹ, ਹਾਂ।
ਸਟਾਰਟਿੰਗ ਜਿਹੜੀ ਆ। ਤਾਂ ਸ਼ਹਿਰ ਵਾਸੀਆਂ ਤੋਂ ਕੀ ਸਹਿਯੋਗ ਮੰਗਦੇ ਹੋ, ਉਹਨਾਂ ਨੂੰ ਕੀ ਇੱਕ ਸੁਨੇਹਾ ਲਾਣਾ ਚਾਹੁੰਦੇ?
ਬਸ ਸੁਨੇਹਾ ਇੱਕੋ ਹੀ ਹੈ ਜੀ ਮੇਰਾ, ਜਿੰਨੀਆਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈ, ਜਿੰਨੀਆਂ ਹੋਰ ਸੋਸ਼ਲ ਬਾਡੀਜ਼ ਹੈ, ਜੋ ਵੀ ਕੰਮ ਕਰਨਾ ਚਾਹੁੰਦੀਆਂ ਨੇ ਸਾਨੂੰ ਦੱਸਣ। ਅਸੀਂ ਉਹਨਾਂ ਨੂੰ ਪੂਰੀ ਲੌਜਿਸਟਿਕ ਸਪੋਰਟ ਦਵਾਂਗੇ, ਉਹਨਾਂ ਦੇ ਨਾਲ ਖੜਾਂਗੇ, ਉਹਨਾਂ ਦੇ ਨਾਲ ਸਾਰੇ ਕੰਮ ਕਰਾਵਾਂਗੇ। ਆਪਣੇ ਡਰਾਈਵਸ ਆਰਗੇਨਾਈਜ਼ ਕਰਨ, ਬਸ ਸਾਨੂੰ ਮੈਸੇਜ ਦੇ ਦੇਣ ਕਿ ਅੱਜ ਅਸੀਂ ਇੱਥੇ ਆ ਡਰਾਈਵ ਕਰ ਰਹੇ ਹਾਂ ਤੇ ਆਹ ਐਕਟੀਵਿਟੀ ਕਰਨੀ ਹੈ। ਸੋ ਉਹਦਾ ਸਾਰਾ ਕੰਮ ਕਿਵੇਂ ਕਰਾਉਣਾ ਹੈ, ਕੀ ਕਰਾਉਣਾ, ਉਹ ਅਸੀਂ ਉਹਨੂੰ ਆਪੇ ਕੈਰੀ ਫਾਰਵਰਡ ਕਰਾਵਾਂਗੇ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ। ਤਾਂ ਉੱਥੇ ਦੂਜੇ ਤਰਫਾ ਤੁਸੀਂ ਦੇਖ ਸਕਦੇ ਹੋ ਕਿ ਜੋ ਮੇਅਰ ਸਾਹਿਬ ਨੇ, ਉਹਨਾਂ ਵੱਲੋਂ ਹੁਣ ਇਸ ਦੀ ਜਿਹੜੀ ਆ ਪਹਿਲ ਕਦਮੀ ਜਿਹੜੀ ਆ ਕਰ ਦਿੱਤੀ ਗਈ ਆ। ਤਾਂ ਇਹ ਦੇਖ ਸਕਦੇ ਹੋ ਜਿੱਥੇ ਕਿ ਇੰਡਸਟਰੀਅਲ ਏਰੀਆ ਹੈਗਾ, ਗੁਰੂ ਨਗਰੀ ਦਾ ਫੋਕਲ ਪੁਆਇੰਟ, ਤਾਂ ਉੱਥੋਂ ਦੇ ਜਿਹੜੇ ਇੰਡਸਟਰੀਅਲਿਸਟ ਹੈਗੇ ਨੇ, ਉਹਨਾਂ ਵੱਲੋਂ ਜੋ ਮੇਅਰ ਸਾਹਿਬ ਦੇ ਨਾਲ ਜੋ ਇਲਾਕੇ ਇੱਥੇ ਤਾਂ ਨਾਲ ਕਾਰਪੋਰੇਸ਼ਨ ਅਧਿਕਾਰੀਆਂ ਨਾਲ ਜੋ ਇੱਥੇ ਪਹੁੰਚ ਕੇ ਤਾਂ ਗੁਰੂ ਨਗਰੀ ਨੂੰ ਸਾਫ਼ ਸਫਾਈ ਦੇ ਵਿੱਚ ਜਿਹੜਾ ਖਾਸ ਤੌਰ ਦੇ ਉੱਤੇ ਪਹਿਲ ਕਦਮੀ ਜਿਹੜੀ ਇੱਥੇ ਕੀਤੀ ਗਈ। ਦੱਸ ਦਈਏ ਕਿ ਗੋਲਡਨ ਗੇਟ, ਜੋ ਕਿ ਲੰਬੇ ਸਮੇਂ ਤੋਂ ਕਈ ਵੀਡੀਓਜ਼ ਵੀ ਪੈਂਦੀਆਂ ਸਨ ਕਿ ਗੋਲਡਨ ਗੇਟ ਦੇ ਹਾਲਾਤ ਠੀਕ ਨਹੀਂ ਹੈਗੇ, ਰੰਗ ਜਿਹੜਾ ਬਿਲਕੁਲ ਖਰਾਬ ਹੋ ਚੁੱਕਿਆ, ਥੱਲੇ ਜਿਹੜੇ ਪਿੱਲਰਸ ਹੈਗੇ ਨੇ ਉਹ ਖਰਾਬ ਹੋ ਚੁੱਕੇ ਨੇ, ਲੇਕਿਨ ਹੁਣ ਗੋਲਡਨ ਗੇਟ ਤੋਂ ਲੈ ਕੇ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਨੇ ਪ੍ਰਸ਼ਾਸਨ ਵਾਲੇ, ਸਰਕਾਰ, ਕਿ ਜਿਹੜੀ ਸੰਗਤ ਹੈ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚਦੀ ਹੈ, ਗੁਰੂ ਘਰ ਵਿਖੇ ਪਹੁੰਚਦੀ ਹੈ, ਤਾਂ ਇੱਕ ਦਿੱਖ ਜਿਹੜੀ ਹੈ ਗੁਰੂ ਨਗਰੀ ਦੀ ਬਿਹਤਰੀਨ ਹੋ ਸਕੇ, ਪਹਿਲਾਂ ਵਾਂਗੂ ਦਿੱਖ ਜਿਹੜੀ ਆ ਨਵਿਆਂ ਦਿੱਖਾਂ ਵਾਂਗੂ ਦਿੱਖ ਹੋ ਸਕੇ। ਤਾਂ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੁਣ ਪਹਿਲ ਕਦਮੀ ਜਿਹੜੀ ਆ ਹੋ ਚੁੱਕੀ ਆ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹਾਲਾਤ ਨੇ ਗੁਰੂ ਨਗਰੀ ਦੇ, ਉਹ ਤੁਹਾਨੂੰ ਜ਼ਰੂਰ ਹੋਰ ਬਿਹਤਰ ਜਿਹੜੇ ਆ ਦੇਖਣ ਨੂੰ ਮਿਲਣਗੇ, ਕਿਉਂਕਿ ਜਿਹੜੇ ਪਹਿਲਾਂ ਹਾਲਾਤ ਬਣ ਚੁੱਕੇ ਸਨ, ਹਰਿਆਲੀ ਜਿਹੜੀ ਬਿਲਕੁਲ ਨਹੀਂ ਸੀ ਰਹਿ ਚੁੱਕੀ, ਤਾਂ ਗ੍ਰੀਨ ਬੈਲਟ ਦੁਬਾਰਾ ਤੋਂ ਜਿਹੜੀ ਆ ਠੀਕ ਹੋਏਗੀ। ਤਾਂ ਉਹ ਕੱਲੀ ਕੱਲੀ ਚੀਜ਼ ਦਾ ਧਿਆਨ ਹੁਣ ਜਿਹੜਾ ਜਿੱਥੇ ਕਿ ਸਰਕਾਰ ਦੇ ਰਹੀ ਆ, ਉੱਥੇ ਹੀ ਗੁਰੂ ਨਗਰੀ ਦਾ ਪ੍ਰਸ਼ਾਸਨ ਜਿਹੜਾ, ਕਾਰਪੋਰੇਸ਼ਨ ਜਿਹੜੀ ਆ ਵਿਸ਼ੇਸ਼ ਤੌਰ ਦੇ ਉੱਤੇ ਧਿਆਨ ਦਿੰਦੀ ਦਿਖਾਈ ਉਹ ਦੇਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।